ਸੰਤੋਸ਼ ਰਾਣੀ ਮੇਰਾ ਨਾਂ ਹੈ। ਅਸੀਂ ਉਧਰੋਂ ਆ ਰਹੇ ਸੀ ਮੋਗਾ ਰੋਡ ਤੋਂ ਤੇ ਮਾਤਾ ਊਸ਼ਾ ਦੇ ਮੰਦਿਰ ਦੇ ਕੋਲ ਅਸੀਂ ਆਏ ਆ ਤੇ ਉੱਥੇ ਮੇਰੀਆਂ ਵਾਲੀਆਂ ਦੋ ਖਿੱਚ ਕੇ ਪਿਛਲੇ ਪਾਸਿਓਂ ਆਏ ਨੇ ਦੋ ਮੁੰਡੇ ਤੇ ਉਹ ਦੋਵੇਂ ਵਾਲੀਆਂ ਮੇਰੀਆਂ ਖਿੱਚ ਕੇ ਤੇ ਲੈ ਗਏ ਨੇ। ਕੰਨ ਮੇਰੇ ਤੋੜ ਗਏ ਨੇ।
ਕਾਹਤੇ ਸੀ?
ਆ ਵੇਖ ਲਓ, ਸਾਰੇ ਦੋਵੇਂ ਕੰਨ ਮੇਰੇ ਟੁੱਟੇ ਨੇ, ਟਾਂਕੇ ਲੱਗੇ ਨੇ ਤੇ ਟਾਂਕੇ ਲਵਾ ਕੇ ਤੇ ਹੁਣ ਮੈਂ ਆਈ ਆ। 2 ਵਜੇ ਦਾ ਇਹ ਵਾਕਿਆ ਹੈ।
ਇਹ ਕਾਹਤੇ ਆਏ ਸੀ ਉਹ?
ਸਕੂਟਰ ਤੇ।
ਸਕੂਟਰ ਤੇ ਸੀ ਅਸੀਂ। ਉਹ ਵੀ ਉਹ ਮੋਟਰਸਾਈਕਲ ਤੇ ਸੀ।
ਨਹੀਂ, ਉਹ ਕਿੰਨੇ ਜਣੇ ਸੀ?
ਦੋ ਜਣੇ।
ਮੂੰਹ ਬੰਨੇ ਸੀ?
ਇੱਕ ਨੇ ਵਾਈਟ ਸ਼ਰਟ ਪਾਈ, ਇੱਕ ਨੇ ਚੈੱਕ ਵਾਲੀ ਸ਼ਰਟ ਪਾਈ ਹੈ।
ਕੋਈ ਮੂੰਹ ਮਾਂ ਬੰਨੇ ਸੀ ਉਹਨਾਂ ਨੇ?
ਨਾ, ਕੋਈ ਮੂੰਹ ਨਹੀਂ ਸੀ ਬੰਨੇ।
ਪੁਲਿਸ ਕੰਪਲੇਂਟ ਕੀਤੀ ਕੋਈ ਤੁਸੀਂ?
ਨਹੀਂ।
ਨਹੀਂ, ਅਸੀਂ ਅਜੇ ਕੋਈ ਨਹੀਂ ਕਰਾਈ।
ਅੱਜ ਅਸੀਂ ਪ੍ਰਦਬਣਾ ਹਸਪੀਟਲ ਜਿਹੜਾ ਟੈਂਟ ਹੈਗਾ, ਉੱਥੋਂ ਅਸੀਂ ਆ ਰਹੇ ਸੀ। ਬੱਸ ਸਟੈਂਡ ਲੰਘ ਕੇ ਡੀਸੀ ਜਿਹੜਾ ਯਤੀਮਖਾਨਾ, ਉੱਥੇ ਕਰਕੇ ਦੋ ਮੋਟਰਸਾਈਕਲ ਵਾਲੇ ਆਏ। ਉਹਨਾਂ ਨੇ ਇਹਨਾਂ ਦੀ ਵਾਈਫ ਦੀਆਂ ਵਾਲੀਆਂ ਲਾਹੀਆਂ ਤੇ ਇਹਨਾਂ ਨੇ ਰੌਲਾ ਪਾਤਾ, "ਮੇਰੀਆਂ ਵਾਲੀਆਂ ਲਾਹ ਗਿਆ, ਮੇਰੀਆਂ ਵਾਲੀਆਂ ਲਾਹ ਗਿਆ।" ਤੇ ਉਹਦੇ ਹੀ ਉਹ ਭੱਜ ਗਏ, ਮੋਟਰਸਾਈਕਲ ਤੇ ਸੀਗੇ।
ਬੰਦੇ ਮੂੰਹ ਬੰਨੇ ਸੀ ਉਹਨਾਂ ਨੇ?
ਨਾ।
ਨਹੀਂ, ਕੋਈ ਮੂੰਹ ਨਹੀਂ ਸੀ ਬੰਨੇ ਹੈਗੇ।
ਕਿੰਨੇ ਵਜੇ ਦਾ ਟਾਈਮ ਸੀ?
ਤੇ ਇਹ 2 ਵਜੇ ਦਾ ਟਾਈਮ ਸੀਗਾ।
2 ਵਜੇ ਦਾ।